ਪੰਜਾਬ Congress ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਰਾਜਾ ਵੜਿੰਗ ਨੇ ਅੱਜ ਪਟਿਆਲਾ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਕੀਤੀ ਹੈ, ਜਿਸ ਦੇ ਵਿੱਚ ਕਾਂਗਰਸੀ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸਨ ਅਤੇ ਉੱਥੇ ਦੂਜੇ ਪਾਸੇ ਇਸ ਰੈਲੀ ਦੌਰਾਨ ਰਾਜਾ ਵੜਿੰਗ ਨੇ ਇੱਕ ਵਾਰ ਫਿਰ ਭੁੱਕੀ ਦੀ ਖੇਤੀ ਕਰਨ ਦੀ ਵਕਾਲਤ ਕਰਦਿਆਂ ਕਿਹਾ ਹੈ ਕਿ ਇਹ ਨਸ਼ਾ ਕੋਈ ਮਾੜਾ ਨਸ਼ਾ ਨਹੀਂ ਹੈ। ਉਹਨਾਂ ਕਿਹਾ ਕਿ ਪਹਿਲਾਂ ਜੋ ਬਜ਼ੁਰਗ ਭੁੱਕੀ ਤੇ ਅਫੀਮ ਦਾ ਨਸ਼ਾ ਕਰਦੇ ਸਨ, ਉਹ ਦੱਸਦੇ ਨੇ ਕਿ ਇਹ ਨਸ਼ਾ ਸਿਹਤ ਲਈ ਉਨਾ ਖਤਰਨਾਕ ਨਹੀਂ ਹੈ ਜਿੰਨਾ ਹੁਣ ਵਾਲੇ ਨਸ਼ੇ ਨੇ। ਹੋਰ ਕੀ ਕੁਝ ਕਿਹਾ ਰਾਜਾ ਵੜਿੰਗ ਨੇ, ਤੁਹਾਨੂੰ ਸੁਣਾ ਦਿੰਨੇ ਆ।
ਮੈਂ ਇਹ ਗੱਲ ਕਹਿੰਦਾ, ਮੈਂ ਤਾਂ ਕਿਸੇ ਨਸ਼ੇ ਦੀ ਪ੍ਰੋੜਤਾ ਨਹੀਂ ਕਰਦਾ, ਮੈਂ ਤੁਹਾਨੂੰ ਦੱਸ ਦਿਆਂ, ਮੈਂ ਤਾਂ ਸ਼ਰਾਬ ਵੀ ਕਹਿੰਦਾ ਨਹੀਂ ਹੋਣੀ ਚਾਹੀਦੀ, ਵਿਅਕਤੀਆਂ ਨੂੰ ਸ਼ਰਾਬ ਵੀ ਛੱਡ ਦੇਣੀ ਚਾਹੀਦੀ, ਲੇਕਿਨ ਇਹਦਾ ਬੰਦੋਬਸਤ ਹੱਲ ਇਹੀ ਹੈ ਕਿ ਇਹ ਜਾਨਲੇਵਾ ਨਸ਼ੇ ਨਹੀਂ ਸਨ। ਮੈਂ ਲੰਬੀ ਹਲਕੇ ਦਾ ਰਹਿਣ ਵਾਲਾ ਹਾਂ, ਮੈਂ ਮੁਕਤਸਰ ਦਾ, ਉਹ ਲੰਬੀ ਸਾਡਾ ਬਾਰਡਰ ਪੈਂਦਾ ਮੁਕਤਸਰ ਜ਼ਿਲ੍ਹੇ ਦਾ, ਉੱਥੇ ਸਿੰਥੈਟਿਕ ਡਰੱਗਸ ਘੱਟ ਹੈ। ਉੱਥੋਂ ਦੇ ਬਾਬੇ ਤੇ ਬਜ਼ੁਰਗ ਇਹ ਦੱਸਦੇ ਹੈ ਕਿ ਇੱਥੇ ਭੁੱਕੀ ਦੇ ਠੇਕੇ ਨਾਲ ਹੁੰਦੇ ਸੀ, ਇਸ ਕਰਕੇ ਉੱਥੋਂ ਭੁੱਕੀ ਲੋਕ ਲਿਆਉਂਦੇ ਸੀ ਬਾਰਡਰ ਟੱਪ ਕੇ ਤੇ ਉਹ ਉਹਦੇ ਆਦੀ ਹੋਏ, ਨਾ ਕਿ ਸਿੰਥੈਟਿਕ ਡਰੱਗਸ ਦੀ। ਮੈਂ ਬਿਲਕੁਲ ਇਹਦੇ ਤੇ ਚਰਚਾ ਕਰਕੇ ਅਗਰ ਇਹਦੇ ਵੱਲ ਵਧਣ ਦੀ ਲੋੜ ਹੈ, ਅਗਰ ਨਸ਼ਾ ਮੁਕੰਮਲ ਤੌਰ ਤੇ ਬੰਦ ਨਹੀਂ ਹੋਣਾ।
ਵੜਿੰਗ ਸਾਹਿਬ, ਸਮਾਣਾ ਇੰਸੀਡੈਂਟ ਦੀ ਗੱਲ ਕਿਵੇਂ ਦੇਖਦੇ ਹੋ? ਕਿਉਂਕਿ ਲੋਕਾਂ ਨੂੰ ਇਨਸਾਫ ਦੇ ਵਾਸਤੇ ਸੜਕਾਂ ਤੱਕ ਜਾਮ ਕਰਨੀਆਂ ਪੈ ਰਹੀਆਂ, ਉਸ ਕਰਕੇ ਸਾਰੇ
ਦੇਖੋ, ਅਸੀਂ ਸਮਾਣੇ 'ਚ ਅਸੀਂ ਗਏ ਸੀ ਪਿਛਲੇ ਦਿਨੀ ਜਦੋਂ ਇਹ ਡੈਥਸ ਹੋਈਆਂ। ਮੈਂ ਅੱਜ ਹੀ ਸਾਡੇ ਉੱਥੇ ਜਿਹੜੇ ਕੰਟੈਸਟਡ ਕੈਂਡੀਡੇਟ ਰਹੇ ਹੈ ਉਹਨਾਂ ਨਾਲ ਚਰਚਾ ਕੀਤੀ ਹੈ, ਬਲਾਕ ਪ੍ਰਧਾਨਾਂ ਨਾਲ ਚਰਚਾ ਕੀਤੀ ਹੈ, ਗਾਂਧੀ ਸਾਹਿਬ ਨਾਲ ਵੀ ਮੇਰੀ ਚਰਚਾ ਹੋਈ ਹੈ। ਅਸੀਂ ਇੱਕ ਅੱਧੇ ਦਿਨ ਦੇ ਵਿੱਚ ਮੁਕੰਮਲ ਉੱਥੇ ਇੰਤਜ਼ਾਮ ਕਰਕੇ ਪੂਰਨ ਤੌਰ ਤੇ ਘੇਰਾਬੰਦੀ ਕਰਨ ਦੀ ਕਰਾਂਗੇ ਸਰਕਾਰ ਦੀ, ਪੁਲਿਸ ਪ੍ਰਸ਼ਾਸਨ ਦੀ। ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਔਰ ਜਿਹੜਾ ਧੰਦਾ ਚੱਲ ਰਿਹਾ ਉੱਥੇ ਮਾਈਨਿੰਗ ਦਾ, ਉਹਦੇ ਤੇ ਵੀ ਮੈਂ ਤੇ ਗਾਂਧੀ ਸਾਹਿਬ ਦੋਵੇਂ ਜਾਣੇ ਉੱਥੇ ਜਾ ਕੇ ਵਿਜ਼ਿਟ ਕਰਕੇ ਆਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਲੜਾਈ ਲੜਾਂਗੇ, ਉਹਨਾਂ ਨੂੰ ਇਨਸਾਫ ਦਿਵਾਵਾਂਗੇ ਔਰ ਸਾਥ ਦੇਵਾਂਗੇ।
ਪਾਰਟੀ ਤੁਸੀਂ ਕਿਹਾ ਪਾਰਟੀ ਦੀ ਪਿੱਠ 'ਤੇ ਛੁਰਾ ਮਾਰਿਆ ਹੈਗਾ, ਪਾਰਟੀ ਦੇ ਪਿੱਠ 'ਤੇ ਜਿਹਨਾਂ ਨੇ ਛੁਰਾ ਮਾਰਿਆ ਹੈਗਾ, ਤੁਸੀਂ ਗੱਲ ਕਰ ਰਹੇ ਛਾਨਣੀ ਲਗਾ ਰਹੀ ਸੀ ਜਿਹੜੀ ਕਹਿ ਰਹੇ ਸੀ ਕਿ ਹੁਣ ਛਾਨਣੀ ਹਲੇ ਵੀ ਚੱਲਦੀ ਰਹੂਗੀ Congress ਦੇ ਵਿੱਚ?
ਹੈਂ? ਕਿਹਨੇ ਕਿਹਾ? ਜਨਾਬੇ ਆਲੀ, ਇਹ ਬਹੁਤ ਵੱਡੀ ਪਾਰਟੀ ਹੈ, ਬਿਲਕੁਲ ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਵਾਲਿਆਂ ਨੂੰ ਵੱਡੀਆਂ ਪਦਵੀਆਂ ਨਹੀਂ ਮਿਲਣੀਆਂ ਚਾਹੀਦੀਆਂ ਔਰ ਅਗਰ ਐਸੇ ਲੋਕ ਖਤਮ ਹੋ ਜਾਣ ਤਾਂ ਇਹ ਪਾਰਟੀ ਦਾ ਵੱਖਰਾ ਰੂਪ ਹੋਵੇ। ਇਹ ਅਕਸਰ ਹੁੰਦਾ ਹੈ, ਉਹ ਸਾਰੀਆਂ ਪਾਰਟੀਆਂ ਦੇ ਵਿੱਚ ਹੈ, ਲੇਕਿਨ ਮੈਨੂੰ ਲੱਗਦਾ ਜੇ ਅਸੀਂ ਆਪਦੇ ਆਪ 'ਚ ਬਦਲਾਵ ਲੈ ਕੇ ਆਉਣਾ, ਜੇ ਅਸੀਂ ਆਪਦੇ ਆਪ ਤੇ ਚੇਂਜਸ ਲੈ ਕੇ ਆਉਣੀ ਹੈ, ਸਾਨੂੰ ਦੇਖਣਾ ਪਏਗਾ ਕਿ ਜਿਹੜੇ ਜਿਹੜੇ ਪੂਰੇ ਐ ਧੜੱਲੇਦਾਰ Congress ਦੀ ਮਦਦ ਕਰਨ, Congress ਦੇ ਨਾਲ ਖੜਨ, Congress ਦੀ ਵਿਚਾਰਧਾਰਾ ਤੇ ਵਿਸ਼ਵਾਸ ਰੱਖਦੇ ਹੋਣ, ਸਾਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਵੱਲ ਵੇਖਣਾ।
ਤਾਂ ਤੁਸੀਂ ਸੁਣਿਆ ਕਿ ਕਿਵੇਂ ਰਾਜਾ ਵੜਿੰਗ ਭੁੱਕੀ ਦੀ ਖੇਤੀ ਕਰਨ ਦੀ ਵਕਾਲਤ ਕਰਦੇ ਹੋਏ ਨਜ਼ਰ ਆਏ ਨੇ। ਜੇਕਰ ਇੱਥੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਵੀ ਵਾਧਾ ਦਿਖਾਈ ਦੇ ਰਿਹਾ ਹੈ। ਇੱਕ ਪਾਸੇ ਜਿੱਥੇ ਰਾਜਾ ਵੜਿੰਗ ਭੁੱਕੀ ਦੀ ਖੇਤੀ ਨੂੰ ਸਹੀ ਕਹਿ ਰਹੇ ਨੇ, ਉੱਥੇ ਹੀ ਦੂਜੇ ਪਾਸੇ ਉਹਨਾਂ ਨਸ਼ੇ ਨੂੰ ਲੈ ਕੇ ਹੀ ਸੀਐਮ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਟਵੀਟ ਕਰਕੇ ਕਿਹਾ ਹੈ ਕਿ ਅੱਜ ਇਕੱਤੀ ਮਈ ਦੋ ਹਜ਼ਾਰ ਪੱਚੀ ਹੈ ਜੋ ਤੁਸੀਂ ਪੰਜਾਬ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੀ ਆਖਰੀ ਮਿਤੀ ਦੱਸੀ ਸੀ। ਕੀ ਤੁਸੀਂ ਨਸ਼ਿਆਂ ਖਿਲਾਫ ਜੰਗ ਦੀ ਸਥਿਤੀ ਬਾਰੇ ਦੱਸ ਸਕਦੇ ਹੋ ਕਿ ਇਹ ਜੰਗ ਸੱਚਮੁੱਚ ਜਿੱਤ ਲਈ ਗਈ ਹੈ ਜਾਂ ਸੀਜ਼ ਫਾਇਰ ਹੋ ਗਿਆ? Bureau report, day to day news India.